ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਮ ਸਿੰਘ ਪੰਨੂ nakodar, ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ nakodar ਵੱਲੋਂ ਬੰਦੀ ਛੋੜ ਦਿਵਸ ਔਰ ਦੀਵਾਲੀ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਹਰ ਇੱਕ ਇਨਸਾਨ ਵਾਸਤੇ ਇਹ ਤਿੰਨੇ ਤਿਉਹਾਰ ਖੁਸ਼ੀਆਂ ਭਰੇ ਲੈ ਕੇ ਆਵੇ ਔਰ ਦੀਵਾਲੀ ਜਿਹੜੀ ਆਪਾਂ ਪ੍ਰਦੂਸ਼ਣ ਰਹਿਤ ਮਨਾਈਏ, ਜਿਹਦੇ ਗ੍ਰੀਨ ਦੀਵਾਲੀ ਆਪਾਂ ਕਹਿ ਸਕਦੇ ਹਾਂ, ਉਹਨੂੰ ਮਨਾਈਏ ਔਰ ਹਰ ਇੱਕ ਪਰਿਵਾਰ ਖੁਸ਼ੀਆਂ ਖੇੜੇ ਲੈ ਕੇ ਆਵੇ। ਸਾਡੇ ਔਰ ਨਿਊਟ੍ਰੀਸ਼ਨ ਸੈਂਟਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਨੀਤ ਕੌਰ। ਇਸ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ nakodar ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਕਰੇ ਇਹ ਤਿਉਹਾਰ ਤੁਹਾਡੇ ਸਭ ਦੇ ਲਈ ਤੰਦਰੁਸਤੀ ਐਂਡ ਅੱਛੀ ਸਿਹਤ ਲੈ ਕੇ ਆਵੇ, ਖੁਸ਼ੀਆਂ ਖੇੜੇ ਬਣਾਏ ਰੱਖੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੇਰਾ ਨਾਮ ਰਮਨਦੀਪ ਕੌਰ ਆ, nakodar ਸਿਟੀ ਤੇ ਬਿਲੋਂਗ ਕਰਦੇ ਆ। ਅਸੀਂ ਇਸ ਸਿਸਟਮ ਦੇ ਵਿੱਚ ਆ ਕੇ ਆਪਣੇ ਆਪ ਨੂੰ ਫਿੱਟ ਕੀਤਾ ਹੈ ਔਰ ਅ, ਸਿਹਤ ਦਾ ਧਿਆਨ ਰੱਖਣਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਪਹਿਲਾ ਸੁੱਖ ਨਿਰੋਗੀ ਕਾਇਆ। ਅਗਰ ਸਾਡੀ ਸਿਹਤ ਹੀ ਸਹੀ ਨਹੀਂ ਹੈਗੀ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਕਿਸੇ ਵੀ ਕੰਮ ਨੂੰ ਕੰਪਲੀਟ ਨਹੀਂ ਕਰ ਸਕਦੇ। ਸੋ ਜੇ ਸਾਡੀ ਸਿਹਤ ਅੱਛੀ ਹੈ ਤਾਂ ਅਸੀਂ ਜ਼ਿੰਦਗੀ ਦੇ ਹਰ ਇੱਕ ਕੰਮ ਨੂੰ ਬਹੁਤ ਵਧੀਆ ਤਰੀਕੇ ਨਾਲ ਕੰਪਲੀਟ ਕਰ ਸਕਦੇ ਹਾਂ। ਸੋ ਸਾਡੀ ਪਹਿਲੀ ਸ਼ੁਰੂਆਤ ਸਾਡੀ ਸਿਹਤ ਤੋਂ ਹੋਣੀ ਚਾਹੀਦੀ ਹੈ। ਬਾਕੀ ਦੇ ਹਰ ਇੱਕ ਕੰਮ ਨੂੰ ਅਸੀਂ ਤਾਂ ਹੀ ਅੱਗੇ ਜਾ ਕੇ ਸਫਲਤਾ ਉਹਦੇ ਵਿੱਚ ਹਾਸਲ ਕਰ ਸਕਦੇ ਹਾਂ। ਸੋ ਮੈਂ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ nakodar, ਅੱਜ ਤੋਂ ਛੇ ਸਾਲ ਪਹਿਲਾਂ ਇਸ ਸਿਸਟਮ ਦੇ ਵਿੱਚ ਆ ਕੇ ਅਸੀਂ ਆਪਣੇ ਆਪ ਨੂੰ ਫਿੱਟ ਕੀਤਾ ਔਰ ਬਹੁਤ ਸਾਰੇ ਲੋਕਾਂ ਦੀ ਲਾਈਫ ਨੂੰ ਚੇਂਜ ਕਰ ਰਹੇ ਹਾਂ। ਸੋ ਸਾਡਾ ਇੱਥੇ ਆਫਿਸ ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ nakodar ਦੇ ਵਿੱਚ ਤੁਸੀਂ ਕੋਈ ਵੀ ਪਰਸਨ ਆ ਕੇ ਆਪਣੀ ਫਿਟਨੈਸ ਨੂੰ ਅਚੀਵ ਕਰ ਸਕਦੇ ਆ। ਔਰ ਮੈਂ ਸਭ ਨੂੰ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਦੇਣਾ ਚਾਹੁੰਦੀ ਹਾਂ। ਬਹੁਤ ਸਾਰਾ ਪਵਿੱਤਰ ਦਿਹਾੜਾ ਜਿੱਦਾਂ ਕਿ ਸਾਡਾ ਦੀਵਾਲੀ, ਵਿਸ਼ਵਕਰਮਾ ਡੇ, ਬੰਦੀ ਛੋੜ ਦਿਵਸ ਤੇ ਆਪਾਂ ਇਹ ਪ੍ਰਣ ਕਰੀਏ ਕਿ ਅਸੀਂ ਗ੍ਰੀਨ ਦੀਵਾਲੀ ਨੂੰ ਸੈਲੀਬ੍ਰੇਟ ਕਰੀਏ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਨੂੰ ਰੁਸ਼ਨਾਈਏ। ਸੋ ਸਾਡੀ ਅਗਰ ਸਿਹਤ ਅੱਛੀ ਹੋਏਗੀ ਤਾਂ ਸਾਡੇ ਘਰ ਦੇ ਵਿੱਚ ਰੋਸ਼ਨੀ ਆਪਣੇ ਆਪ ਹੀ ਰਹੇਗੀ। So thank you so much ਤੁਹਾਡਾ ਸਾਰਿਆਂ ਦਾ। ਸੋ ਵਨਸ ਅਗੇਨ ਮੇਰੇ ਵੱਲੋਂ ਔਰ ਮੇਰੇ ਪੂਰੇ ਸੈਂਟਰ ਵੱਲੋਂ, ਆਰ ਕੇ ਪੰਨੂ ਨਿਊਟ੍ਰੀਸ਼ਨ ਸੈਂਟਰ nakodar ਵੱਲੋਂ ਦੀਵਾਲੀ, ਵਿਸ਼ਵਕਰਮਾ ਡੇ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਨੇ।
ਸਤਿ ਸ਼੍ਰੀ ਅਕਾਲ ਸਰ।
ਕਿਹੜੀ ਜਗ੍ਹਾ ਤੋਂ ਹੈ ਜੀ?
ਅਹ nakodar ਸਿਟੀ ਨੂੰ ਬਿਲੋਂਗ ਕਰਦੇ ਹਾਂ ਸਰ।
ਜੀ, ਅੱਜ ਆਰ ਕੇ ਪੰਨੂ ਦੇ ਪਹੁੰਚੇ ਹੋ, ਕਿਸ ਤਰ੍ਹਾਂ ਜੀ?
ਹਾਂਜੀ ਮੈਮ, ਸਰ ਮੇਰਾ ਨਾਮ ਸੁਖਜੀਤ ਕੌਰ, nakodar ਸਿਟੀ ਨੂੰ ਬਿਲੋਂਗ ਕਰਦੀ ਹਾਂ। ਬਾਰਾਂ ਕੇਜੀ ਫੈਟ ਲੋਸ ਕਰਕੇ ਆਪਣੀ ਲਾਈਫ ਨੂੰ ਅਮੇਜ਼ਿੰਗ ਕੀਤਾ। ਅ, ਮੈਨੂੰ ਮੇਨ ਇਸ਼ੂ ਸੀ, ਮੈਨੂੰ ਸਾਹ ਦੀ ਪ੍ਰੋਬਲਮ ਸੀ। ਮੈਨੂੰ ਇੱਥੇ ਤੱਕ ਨੌਬਤ ਆ ਗਈ ਸੀ ਕਿ ਮੈਂ ਐਂਜੀਓਗ੍ਰਾਫੀ ਤੱਕ ਕਰਾ ਲਈ ਸੀ। ਮੇਰੇ ਬ੍ਰੈਸਟ ਦੇ ਵਿੱਚ ਜ਼ਿਆਦਾ ਪੇਨ ਹੋਣ ਦੇ ਕਰਕੇ ਮੈਨੂੰ ਫਸਟ ਸਟੇਜ ਤੱਕ ਡਿਕਲੇਅਰ ਹੋ ਗਿਆ ਸੀਗਾ ਕਿ ਮੈਮ ਤੁਸੀਂ ਆਪਣਾ ਪਰਹੇਜ਼ ਕਰੋ, ਕਿੱਦਾਂ ਕਰੋ, ਮੈਂ ਸਭ ਕੁਝ ਕਰਦੀ ਸੀ, ਪਰ ਜਦੋਂ ਮੈਂ ਖਾਣਾ ਪੀਣਾ ਚੇਂਜ ਕੀਤਾ, ਆਪਣੀ ਲਾਈਫ ਨੂੰ ਚੇਂਜ ਕੀਤਾ। ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਸੀ ਕਿ ਮੈਨੂੰ ਡਿਪਰੈਸ਼ਨ ਹੋਣ ਲੱਗ ਗਿਆ ਸੀ, ਕਿ ਲੱਗਣ ਲੱਗ ਗਿਆ ਸੀ ਕਿ ਲਾਈਫ ਹੁਣ ਦੋ ਢਾਈ ਕੁ ਸਾਲ ਹੀ ਆ ਬਸ ਹੁਣ। ਤੇ ਜਦੋਂ ਆਪਾਂ ਸਿਸਟਮ ਦੇ ਵਿੱਚ ਆਏ, ਹਰਨੀਤ ਮੈਮ ਨੇ, ਰਮਨ ਮੈਮ ਨੇ, ਰਾਮ ਸਰ ਨੇ ਗਾਈਡ ਕੀਤਾ, ਥੋੜ੍ਹਾ ਜਿਹਾ ਫੈਟ ਲੋਸ ਹੋਇਆ। ਇੱਕ ਹਫ਼ਤੇ ਦੇ ਵਿੱਚ ਹੀ ਮੈਨੂੰ ਪਤਾ ਲੱਗ ਗਿਆ ਕਿ ਸੀ ਹਾਂ ਕਿ ਮੈਂ ਵਧੀਆ ਸਿਸਟਮ ਦੇ ਨਾਲ ਐਡ ਔਨ ਹੋ ਚੁੱਕੀ ਹਾਂ। ਖਾਣਾ ਪੀਣਾ ਚੇਂਜ ਕੀਤਾ, ਆਪਣੀ ਸੋਚ ਨੂੰ ਚੇਂਜ ਕੀਤਾ, ਦੇਖਣ ਦਾ ਨਜ਼ਰੀਆ ਚੇਂਜ ਕੀਤਾ, ਸੋਚਿਆ ਗਲਤ ਖਾਣਾ ਚੇਂਜ ਕੀਤਾ। ਜਦੋਂ ਅੱਛੇ ਖਾਣੇ ਦੇ ਨਾਲ ਲਾਈਫ ਸੁਧਰਨੀ ਸਟਾਰਟ ਹੋ ਗਈ, ਸੋਚਾਂ ਬਦਲਣੀਆਂ ਸਟਾਰਟ ਹੋ ਗਈਆਂ। ਤੇ ਸਿਸਟਮ the thank you ਕਰਦੇ ਹਾਂ, thank you ਕਰਦੇ ਹਾਂ ਪੂਰੀ ਟੀਮ the, thank you ਕਰਦੇ ਫੈਮਿਲੀ the, God the, thank you.
ਅੱਜ ਦੀਵਾਲੀ ਦਾ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਦੀਵਾਲੀ ਤੇ ਸਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਅੱਜ ਬੰਦੀ ਛੋੜ ਦਿਵਸ ਵੀ ਹੈ, ਹੈਪੀ ਦੀਵਾਲੀ ਸਾਰਿਆਂ ਨੂੰ, ਬੰਦੀ ਛੋੜ ਦਿਵਸ ਦੀਆਂ ਸਭ ਨੂੰ ਮੁਬਾਰਕਾਂ। Thank you ਕਰਦੇ ਹਾਂ ਕਿ ਜਿੱਦਾਂ ਅਸੀਂ ਪਹਿਲਾਂ ਡਿਪਰੈਸ਼ਨ ਦੇ ਬੰਧਨ ਦੇ ਵਿੱਚ ਸੀ, ਬਿਮਾਰੀ ਦੇ ਬੰਧਨ ਦੇ ਵਿੱਚ ਸੀ, ਨੈਗੇਟਿਵਿਟੀ ਦੇ ਵਿੱਚ ਸੀ ਅਸੀਂ, ਸਾਨੂੰ ਇਸ ਸਿਸਟਮ ਦੇ ਵਿੱਚ ਆ ਕੇ ਆਜ਼ਾਦੀ ਮਿਲੀ ਆ, ਆਪਣੀ ਆਜ਼ਾਦੀ ਨੂੰ ਇੰਜੋਏ ਕਰ ਰਹੇ ਹਾਂ, ਵਧੀਆ ਸਿਹਤ ਨੂੰ ਇੰਜੋਏ ਕਰ ਰਹੇ ਹਾਂ। Thank you ਕਰਦੇ ਹਾਂ ਸਿਸਟਮ ਦਾ ਜੀ, thank you.
ਜੀ।
ਸਤਿ ਸ਼੍ਰੀ ਅਕਾਲ ਸਰ।
ਕਿਹੜਾ ਪਿੰਡ ਹੈ ਜੀ?
ਸਰ, nakodar ਸਿਟੀ ਤੋਂ ਬਿਲੋਂਗ ਕਰਦੇ ਸਿਮਰਨ ਕੌਰ।
ਕੀ ਕੀ ਨਾਮ ਹੈ ਜੀ? ਹਾਂ, ਕੀ ਕਹਿਣਾ ਚਾਹੋਗੇ ਅੱਜ ਇੱਥੇ ਜਿਹੜੇ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਣਾ ਖਾਣਾ ਚੇਂਜ ਕਰੋ, ਕਿਉਂਕਿ ਜਿੰਨਾ ਆਪਾਂ ਬਾਹਰ ਤੋਂ ਬਹੁਤ ਫਾਸਟ ਫੂਡ ਲੈਂਦੇ ਹਾਂ, ਫਾਸਟ ਫੂਡ ਨਾਲ ਨੁਕਸਾਨ ਹੀ ਹੋ ਰਿਹਾ। ਅੱਜ ਵੀ ਬਹੁਤ ਜਾਣਿਆਂ ਨੇ ਖਾਣਾ ਆ, ਤੇ ਮੈਂ ਤਾਂ ਕਹੂੰਗੀ ਕਿ ਜਿੰਨਾ ਹੋ ਸਕਦਾ ਕਿ ਪਰਹੇਜ਼ ਕਰੋ, ਕਿਉਂਕਿ ਫਾਸਟ ਫੂਡ ਲੈ ਕੇ ਅਸੀਂ ਪਹਿਲਾਂ ਹੀ ਆਪਣੀ ਸਿਹਤ ਨੂੰ ਬਹੁਤ ਜ਼ਿਆਦਾ ਖਰਾਬ ਕਰ ਚੁੱਕੇ ਹਾਂ। ਅਸੀਂ ਇੱਧਰ ਨਿਊਟ੍ਰੀਸ਼ਨ ਸੈਂਟਰ ਆਉਂਦੇ ਹਾਂ ਡੇਲੀ ਸਰ, ਆਪਣਾ ਨਿਊਟ੍ਰੀਸ਼ਨ ਲੈਂਦੇ ਹਾਂ। ਇਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੁੰਦਾ ਸਰ। ਸਾਡੀ ਸਿਹਤ ਬਹੁਤ ਹੈਲਥੀ ਆ, ਵੈਲਥੀ ਆ, ਸਾਨੂੰ ਬਹੁਤ ਵਧੀਆ ਲੱਗਦਾ ਆ। ਜਦੋਂ ਅਸੀਂ ਬਾਹਰਲਾ ਖਾਂਦੇ ਸੀ ਸਰ, ਸਾਡੀ ਸਿਹਤ ਖਰਾਬ ਵੀ ਹੁੰਦੀ ਸੀ ਅਤੇ ਅਸੀਂ ਡਾਕਟਰਾਂ ਕੋਲ ਵੀ ਪੈਸੇ ਦਿੰਦੇ ਸੀ। ਤਾਂ ਪਰ ਉਹਦੇ ਨਾਲੋਂ ਬੈਟਰ ਆ ਕਿ ਅਸੀਂ ਇਹਨਾਂ ਦੇ ਨਾਲ ਜੁੜ ਕੇ ਆਪਣੀ ਸਿਹਤ ਨੂੰ ਬੈਸਟ ਬਣਾਈਏ ਔਰ ਆਪਣਾ ਬੈਡ ਖਾਣਾ ਜਿਹੜਾ ਉਹਨੂੰ ਛੱਡੀਏ ਅਤੇ ਵਧੀਆ ਸਿਹਤ ਨਾਲ ਇੰਜੋਏ ਕਰੀਏ। Thank you.
ਕੀ ਨਾਂ ਜੀ ਤੁਹਾਡਾ?
ਹੈਲੋ, ਸਤਿ ਸ਼੍ਰੀ ਅਕਾਲ ਸਰ। ਮੇਰਾ ਨਾਮ ਸੀਮਾ, ਮੈਂ nakodar ਸਿਟੀ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਇਸ ਸਿਸਟਮ ਨਾਲ ਜੁੜੇ ਨੂੰ ਅੱਜ ਵੀਹ ਬਾਈ ਦਿਨ ਹੋ ਗਏ ਆ ਅਤੇ ਮੈਂ ਬਹੁਤ ਵਧੀਆ ਫੀਲ ਕਰਦੀ ਹਾਂ। ਬਹੁਤ ਵਧੀਆ ਸਾਨੂੰ ਸਰ ਵੀ, ਮੈਡਮ ਵੀ, ਹਰਨੀਤ ਮੈਮ ਵੀ ਸਾਨੂੰ ਬਹੁਤ ਵਧੀਆ ਗਾਈਡ ਕਰਦੇ ਆ ਅਤੇ ਮੈਂ ਨਾ ਵੀਹਾਂ ਬਾਈਆਂ ਦਿਨਾਂ ਦੇ ਵਿੱਚ ਦੋ ਢਾਈ ਕਿੱਲੋ ਆਪਣਾ weight loss ਕੀਤਾ ਆ ਅਤੇ ਮੈਂ thank you ਕਰਦੀ ਮੈਮ ਦਾ ਵੀ, ਸਰ ਦਾ ਵੀ। ਬਹੁਤ ਵਧੀਆ ਲੱਗਦਾ ਆ ਕਿ ਪਹਿਲਾਂ ਅਸੀਂ ਆਪਣਾ ਬਾਹਰਲੀਆਂ ਚੀਜ਼ਾਂ ਖਾਂਦੇ ਸੀਗੇ, ਉਹ ਸਾਨੂੰ ਬੈਨੀਫਿਟ ਨਹੀਂ ਸੀ, ਉਹ ਸਾਡੇ ਸਰੀਰ ਨੂੰ ਖਰਾਬ ਹੀ ਕਰਦੇ ਸੀ। ਲੇਕਿਨ ਇਹ ਵਾਲਾ ਖਾਣਾ ਲੈ ਕੇ ਤਾਂ ਅਸੀਂ ਬਹੁਤ ਵਧੀਆ ਆ। ਅਸੀਂ ਦੀਵਾਲੀ ਇਹਦੇ ਨਾਲ ਇੰਜੋਏ ਕੀਤੀ ਅੱਜ, ਬਹੁਤ ਵਧੀਆ ਲੱਗਦਾ। Thank you so much.
Sat Sri ਅਕਾਲ।
ਕਿਹੜਾ ਪਿੰਡ ਹੈ ਜੀ?
nakodar ਹੀ ਆ।
nakodar ਹੀ ਹੈ ਜੀ।
ਹਾਂ, nakodar ਤੋਂ ਬਿਲੋਂਗ ਕਰਦੇ।
ਅੱਜ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਕੁਛ ਕਹਿਣਾ ਚਾਹੋਗੇ?
ਹਾਂਜੀ, ਜਦ
ਦੀਵਾਲੀ ਆ ਨਾਲੇ ਅੱਜ।
ਹਾਂਜੀ ਹਾਂਜੀ, ਹੈਪੀ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਹਾਂਜੀ ਜੀ, ਤੇ ਤੁਹਾਨੂੰ ਇੱਥੋਂ ਕਿੰਨਾ ਕੁ ਫਾਇਦਾ ਹੋਇਆ ਜੀ?
ਤੇ ਇੱਥੋਂ ਬਹੁਤ ਫਾਇਦਾ ਹੋਇਆ ਜੀ। ਮੇਰੇ ਗੋਡੇ ਵੀ ਬਹੁਤ ਦੁਖਦੇ ਸੀ, ਲੀਵਰ ਖਰਾਬ ਸੀਗਾ ਅਤੇ ਮੈਨੂੰ ਮਹੀਨਾ ਹੋ ਗਿਆ ਇੱਥੇ ਆਉਂਦੀ ਨੂੰ ਅਤੇ ਮੈਂ ਬਹੁਤ ਵਧੀਆ ਆ ਸ਼ੇਕ ਪੀ ਕੇ ਅਤੇ ਬਹੁਤ ਚੰਗਾ, ਸਾਰੀਆਂ ਚੀਜ਼ਾਂ ਤੋਂ ਰਹਿਤ ਹੋ ਗਏ, ਸਭ ਚੀਜ਼ਾਂ ਛੱਡ ਦਿੱਤੀਆਂ ਅਤੇ ਚੰਗੇ ਹੋ ਗਏ।
ਜੀ।
ਧੰਨਵਾਦ ਕਰਦੀ ਹਾਂ ਮੈਂ ਰਾਮ ਸਰ ਦਾ ਅਤੇ ਮੈਡਮ ਦਾ ਧੰਨਵਾਦ ਕਰਦੀ ਹਾਂ।
ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸ਼ਿਵਾਨੀ ਹੈ, ਮੈਂ nakodar ਸਿਟੀ ਤੋਂ ਬਿਲੋਂਗ ਕਰਦੀ ਹਾਂ। ਹੁਣ ਤੱਕ ਮੈਂ ਆਪਣਾ ਦਸ ਕੇਜੀਸ ਫੈਟ ਰਿਡਿਊਸ ਕਰਕੇ ਆਪਣੀ ਬਾਡੀ ਦੇ ਵਿੱਚੋਂ ਕਾਫੀ ਪ੍ਰੋਬਲਮਸ ਨੂੰ ਕਿਉਰ ਕੀਤਾ। ਇਹਦੇ ਲਈ ਮੈਂ thanks ਕਰਦੀ ਹਾਂ ਰਮਨ ਮੈਮ, ਰਾਮ ਸਰ ਤੇ ਹਰਨੀਤ ਮੈਮ ਦਾ। ਮੈਂ ਸਾਰੇ nakodar ਸਮੂਹ ਨਿਵਾਸੀਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਸਾਰੇ ਜਣੇ ਗ੍ਰੀਨ ਦੀਵਾਲੀ, ਸੇਫ ਦੀਵਾਲੀ ਮਨਾਓ। Thank you.